ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਇਹ ਇੱਕ ਨਵਾਂ ਵਰਤਾਨ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇੰਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇਕ ਕੋਪਰਿੰਗਾਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਕਾਂਤੀ ਝੂਠਾ ਸਿੱਕੀ ਫੈਲੋਗੀ ਕਿਰਦਾਰ ਰਹੀ ਵਿਹਾਰ ਰਹੀ ਪ੍ਰਚਾਰ ਰਹੀ ਪੰਜ ਪਾਣੀਆਂ ਦੇ ਨਾਮ ਤੇ ਪੰਜਾਬ ਦਾ ਨਾਮ ਇਲਾਕਾ ਵੀ ਸਾਡਾ ਰਹਿ ਗਿਆ ਤੇ ਦਰਿਆ ਵੀ ਸਾਡੇ ਰਹਿ ਗਏ ਕੀ ਪੰਜਾਬ ਦੇ ਲੋਕਾਂ ਨੂੰ ਅਨਾਜ ਦੀ ਲੋੜ ਨਹੀਂ ਪੰਜਾਬ ਦੀ ਜ਼ਮੀਨ ਬੰਜਰ ਕਰਕੇ ਕਿਸੇ ਨੂੰ ਕੀ ਮਿਲੂਗਾ ਸਾਰੇ ਇਸ ਗੱਲ ਤੋਂ ਬੜੇ ਚਿੰਤਤ ਨਜ਼ਰ ਆਏ ਭਈ ਜਿਵੇਂ ਬਾਲੀਵੁੱਡ ਦੇ ਇੱਕ ਬੜੇ-ਵੱਡੇ ਆਪਣੇ ਆਪ ਨੂੰ ਅਦਾਕਾਰ ਦੱਸਦਾ ਅਕਸ਼ੇ ਕੁਮਾਰ ਉਨੇ ਬਿਸ਼ੇ ਦੇ ਇਹ ਆਖਿਆ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣਾ ਚਾਹੁੰਨਾ ਸਰਦਾਰ ਹਰੀ ਸਿੰਘ ਨਲੂਆ ਤੇ ਸਾਡੇ ਸਿੱਖ ਇਤਿਹਾਸ ਦਾ ਉਹ ਨਾਇਕ ਆ ਜਿਹਦੇ ਨਾਮ ਤੋਂ ਅੱਜ ਵੀ ਕੁਛ ਥਾਵਾਂ ਦੇ ਉੱਤੇ ਲੋਕ ਕੰਬਦੇ ਆ ਕਿ ਉਹ ਕਹਿੰਦੇ ਆ ਚੁੱਪ ਸ਼ਾ ਬੱਚਿਆ ਹਰਿਆ ਰੰਗ ਲੈ ਗੁਰੂ ਦਾ ਪੂਰਨ ਗੁਰਸਿੱਖ ਸੱਚੇ ਪਾਤਸ਼ਾਹ ਦੀ ਬਾਣੀ ਤੇ ਬਾਣੀ ਨੂੰ ਪਿਆਰ ਕਰਨ ਵਾਲਾ ਹਰ ਵੇਲੇ ਸਿੱਖ ਕੌਮ ਦੀ ਚੜ੍ਹਦੀ ਕਲਾ ਲੋਚਣ ਵਾਲਾ ਸੀ ਸਾਡਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋਇਆ ਉਹ ਜ਼ਮਰਾਉਂਦ ਦੀ ਜੰਗ 'ਚ ਤੋਂ ਜੇ ਕੋਈ ਆਪਣੇ ਵਪਾਰਕ ਹਿੱਤਾਂ ਨੂੰ ਦੇਖਦੇ ਆਂ ਇਹ ਗੱਲ ਦਾਵਾ ਕਰਦੇ ਕਿ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਂਗਾ ਹਰੀ ਸਿੰਘ ਨਲੂਆ ਸਿੱਖ ਕੌਮ ਦਾ ਜਰਨੈਲ ਆ ਇਹਦੇ ਤੇ ਵੀ ਚਿੰਤਾਜਾਹਰ ਹੋਈ ਵੀ ਇਦਾਂ ਨਹੀਂ ਹੋ ਸਕਦਾ ਬਾਕੀ ਜਿਹੜੇ ਪਹਿਲਾਂ ਐਸਡੀਪੀ ਸੀ ਜਾਇ ਜੀ ਪੀਸੀ ਦੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਆ ਉਹਦੇ ਜਿਹੜੇ ਮਤੇ ਪਾਏ ਹੋਏ ਆ ਉਹਨਾਂ ਮਤਿਆਂ ਦੇ ਉੱਤੇ ਸਾਰਿਆਂ ਨੇ ਅੱਜ ਸਰਬਸੰਮਤੀ ਦਿੱਤੀ ਵੀ ਇਹ ਠੀਕ ਨੇ ਮਤੇ ਬਕਾਇਦਾ ਮੈਂ ਆਖੀਰ ਦੇ ਉੱਤੇ ਕਾ ਵੀ ਕਿ ਉਹ ਮਤੇ ਜਿਹੜੇ ਆ ਉਹ ਕੌਮ ਦੇ ਵਿਦਵਾਨਾਂ ਨੇ ਗੁਰਮਖਾ ਨੇ ਬੜੇ ਸੋਚ ਵਿਚਾਰ ਤੋਂ ਬਾਅਦ ਤੇ ਗੁਰਮਤ ਦੀ ਰੋਸ਼ਨੀ ਤੇ ਕੌਮ ਦੇ ਵੱਡੇ ਹਿੱਤਾਂ ਲਈ ਪਾਸ ਕੀਤੇ ਉਹ ਮਤੇ ਤੁਹਾਡੇ ਸਾਹਮਣੇ ਮੈਂ ਇੱਕ ਵਾਰੀ ਦੁਹਰਾ ਵੀ ਦਿੰਨਾ ਇਹ ਐਸਡੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਜੋ ਸਾਡੀ ਇੱਕ ਧਾਰਮਿਕ ਸਲਾਹਕਾਰ ਕਮੇਟੀ ਹੁੰਦੀ ਅੰਦਰ ਉਹਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਪਾਇਆ ਗਿਆ ਉਹਦੇ ਵਿੱਚ 1934 ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾਸ ਕੀਤਾ ਗਿਆ ਸੀ ਗੁਰੂ ਸਾਹਿਬਾਨ ਸਿੱਖ ਸ਼ਹੀਦਾਂ ਆਦ ਮਹਾਂਪੁਰਖਾਂ ਇਤਿਹਾਸਕ ਸਾਖੀਆਂ ਦੇ ਸੀਨ ਅਤੇ ਸਿੱਖ ਸੰਸਕਾਰਾਂ ਦੀਆਂ ਨਕਲਾਂ ਫਿਲਮਾਂ ਬਣਾਉਣੀਆਂ ਸਿੱਖੀ ਅਸੂਲਾਂ ਦੇ ਵਿਰੋਧਾ ਇਹ ਵੀ ਮਤਾ ਪਿਆ ਆ ਧਾਰਮਿਕ ਸਲਾਹਕਾਰ ਕਮੇਟੀ ਦੀ ਕਤਰਤਾ ਜਿਹੜੀ 1940 ਚ ਹੋਈ ਉਹਦੇ ਜੀ ਵੀ ਇੱਕ ਮਤਾ ਸੀ ਅਕਾਲਪੁਰ ਦਾਸ ਗੁਰੂ ਸਹਿਬਾਨ ਉਹਨਾਂ ਦੇ ਮਹਿਲ ਭਾਵ ਉਹਨਾਂ ਦੇ ਪਤਨੀ ਸਾਹਿਬਜ਼ਾਦੇ ਤੇ ਸਹਿਬਜ਼ਾਦੀਆਂ ਮਤਲਬ ਗੁਰੂ ਦੀਆਂ ਧੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਟੇਜ ਤੇ ਨਹੀਂ ਲਿਆਂਦਾ ਜਾ ਸਕਦਾ ਪਰੰਤੂ ਸਿੱਖ ਧਰਮ ਤੇ ਸਿੱਖ ਆਚਰਣ ਦਾ ਸਤਕਾਰ ਰੱਖਦੇ ਆ ਆ ਜੇ ਕੋਈ ਆ ਕੋਈ ਸਭਿਆਚਾਰਕ ਪੱਖ ਤੋਂ ਕੁਝ ਦਿਖਾ ਰਿਹਾ ਵਾ ਪਾਉ ਉਹ ਧਰਮ ਦੇ ਵਿਰੁੱਧ ਨਹੀਂ ਆ ਪਰ ਉੱਪਰ ਇਹਦੇ ਬਹੁਤ ਖਾਸ ਹਦਾਇਤਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਇਹ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668 ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜਹੀਣਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ ਧਰਮ ਪ੍ਰਚਾਰਕ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਕਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆ ਪ੍ਰਵਾਨ ਕੀਤੀ ਗਈ ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ ਆਜ ਦੇ ਪੀਸੀ ਹੋਣਾ ਨੇ ਇਹਨਾਂ ਨੂੰ ਰੱਦ ਕਰਤਾ ਏ ਇਸੇ ਤਰ੍ਹਾਂ ਇੱਕ ਕਤਰਤਾ 2003 ਨੂੰ ਹੋਈ ਹਮਤਾ ਨੰਬਰ 887 ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ ਸਮੇਤ ਸਾਬਜਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ ਜਰਨੈਲਾ ਯੋਧਿਆਂ ਸੂਰਬੀਰਾਂ ਦੇ ਰੋਲਾ ਸੂਰਤ ਪਾਤਨਾਰਾਹੀ ਕਰਨ ਸੰਬੰਧੀ ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ ਤੋਂ ਇਦਾਂ ਦੇ ਬੜੇ ਜਿਹੜੇ ਮਤੇ ਆ ਕਾਫੀ ਸਾਰੇ ਮਤੇ ਆ ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਦਾ ਹੀ ਪੰਜਾਬੀ ਫਿਲਮ ਨਾਨਕਸ਼ਾ ਫਕੀਰ ਤੁਰੰਤ ਬੈਨਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨਮਾਇंदे ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋਂ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13 12 22 ਨੂੰ ਮਤਾ ਨੰਬਰ 651 ਰਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕ ਅਧਰਤ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ ਬੜੇ ਸਾਰੇ ਬਾਅਦ ਚ ਪਏ ਆ ਇਹ ਜਿਹੜੇ ਮਤੇ ਹੈਗੇ ਆ ਇਹ ਮੈਂ ਜੇ ਸੰਖੇਪ ਚ ਦੱਸਿਆ ਇਹਨਾਂ ਦਾ ਵਿਸਥਾਰ ਵੀ ਬਹੁਤ ਹੈ ਇਹ ਮਤੇ ਹਾਂ ਤੋਂ ਅੱਗੇ ਵਧਿਆ ਜਾ ਸਕਦਾ ਇਸੇ ਨਹੀਂ ਜਾਇਆ ਆਇਆ ਜਾ ਸਕਦਾ ਤੋਂ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਾਇਗਾ ਉੱਥੇ ਮੰਥਨ ਹੋਊਗਾ ਬਾਕੀ ਗੁਰੂ ਸਹਿਬਾਨ ਗੁਰੂ ਦਾ ਪਰਿਵਾਰ ਸ਼ਹੀਦ ਇਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈਗਾ ਜੇ ਕੋਈ ਆਖੇ ਵੀ ਆਪਾਂ ਇਹਦੇ ਤੇ ਫਿਲਮ ਬਣਾ ਲਾਂਗੇ ਆਪਣੀ ਮਨਮਰਜ਼ੀ ਲੋਕ ਕਰਦੇ ਪਏ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਕਤ੍ਰਤਾ ਹੋਊਗੀ ਫਿਰ ਵਿਚਾਰ ਲਿਆ ਜਾਣਗੇ ਹੋਰ ਨਵੇਂ ਪਹਿਲੂਆਂ ਤੋਂ ਵਿਚਾਰ ਹੋਊਗੀ ਤੇ ਛੇਤੀ ਹੀ ਫਿਰ ਇੱਕ ਕਮੇਟੀ ਬਣਾ ਕੇ ਇੱਕ ਮਸੌਦਾ ਵੀ ਤਿਆਰ ਕੀਤਾ ਜਾਊਗਾ ਕਿਉਂਕਿ ਮੰਨ ਲਓ ਵੀ ਕਮੇਟੀ ਦੇ ਵਿੱਚ ਤੇ ਬੰਦੇ ਵੀ ਬਦਲ ਜਾਂਦੇ ਆ ਨਿਯਮ ਬਣਾਏ ਜਾਣਗੇ ਕੀ ਹੋਣਾ ਚਾਹੀਦਾ ਕੀ ਨਹੀਂ ਹੋਣਾ ਚਾਹੀਦਾ ਤੇ ਉਹਦੇ ਤੋਂ ਬਾਅਦ ਫਿਰ ਐਸਜੀਪੀਸੀ ਦੇ ਨਾਲ ਸਾਰੀ ਸਲਾਹ ਕਰਕੇ ਜਿਹੜਾ ਉਹਨੂੰ ਅੱਗੇ ਆਪ ਲੈ ਆਵਾਂ ਜਿਹੜੇ ਵੀ ਉਹਨਾਂ ਦੇ ਇਤਰਾਜ਼ ਆ ਸ਼ਰੂਮਣੀ ਗੁਰਦੁਆਰਾ ਪਰਮੰਦਰ ਕਮੇਟੀ ਨੇ ਜਾਂ ਜਿਹੜੀ ਉਹਨਾਂ ਰੂਪਰੇਖਾ ਬਣਾਈਆਂ ਉਹਦੇ ਤੋਂ ਬਾਅਦ ਕੁਝ ਵੀ ਨਹੀਂ ਹੋਣਾ ਚਾਹੀਦਾ ਬਾਕੀ ਦੇਖੋ ਉਹ ਕਹਿੰਦੇ ਕਿ ਅਸੀਂ ਫਿਲਮ ਬਣਾ ਲੈਨੇ ਆ ਉਹਦੇ ਤੋਂ ਬਾਅਦ ਇਹ ਤੇ ਰੋਕ ਲੱਗ ਜਾਂਦੀ ਆ ਪਰ ਦੇਖੋ بڑے ਮੁੱਦੇ ਨੇ ਪੰਜਾਬ ਦੇ ਵਿੱਚ ਸਮਾਜਿਕ ਮੁੱਦੇ ਨੇ, ਪ੍ਰੋਣਤਾ ਦਾ ਮੁੱਦਾ ਵਾ, ਨਸ਼ੇ ਦਾ ਮੁੱਦਾ ਵਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਫਿਲਮਾਂ ਬਣਾਈ ਜਾਣ ਕੋਈ ਰੋਕਦਾ ਥੋੜਾ। ਪਰ ਸਿੱਖ ਧਰਮ ਦੇ ਉੱਤੇ ਫਿਲਮ ਬਣਾ ਕੇ ਕਹਿਣਾ ਵੀ ਅਸੀਂ ਪ੍ਰਚਾਰ ਕਰ ਰਹੇ ਹਾਂ। ਪਰ ਇਧਰ ਉਹਦੀ ਕੋਈ ਪ੍ਰਵਾਨਗੀ ਨਹੀਂ ਆ। ਉਹਦੇ ਵਿੱਚ ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜਾ ਸਿੱਖੀ ਅਸੂਲਾਂ ਦੇ ਖਿਲਾਫ ਹੁੰਦਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆ ਜਿਹੜਾ। ਉਹ ਕਿਸੇ ਨਾਟਕ ਚਟਕ ਜਿਹਾ ਦਿਖਾਇਆ ਨਹੀਂ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਸਾਡੇ ਜਗਤ ਜੋਤ ਗੁਰੂ ਆ। ਉਥੇ ਬਨੌਟੀ ਲਾਵਾਂ ਫਿਰੇ ਦਿਖਾਏ ਜਾਂਦੇ ਕਈ ਵਾਰ ਨਹੀਂ ਕਈਆਂ ਨੇ ਪਿੱਛੇ ਜੇ ਨਗਲੀ ਸੈੱਟ ਤਿਆਰ ਕੀਤੇ ਫਿਰ ਸਿੱਖਾਂ ਲੀਆਂ ਭਾਵਨਾਵਾਂ ਦਉਦੇ ਤੇ ਕੋ ਜਦੋਂ ਖਿਆਲ ਨਹੀਂ ਹੁੰਦਾ ਸਿੱਖ ਵਿਰੋਧ ਕਰਦੇ ਆ ਫਿਰ ਕਹਿੰਦੇ ਜੀ ਸਿੱਖ ਕਿਉਂ ਵਿਰੋਧ ਕਰਦੇ ਆ ਤੁਸੀਂ ਕਿਸੇ ਦੂਜੇ ਧਰਮ ਦੇ ਵਿੱਚ ਵੇਖਿਆ ਕਿ ਕੋਈ ਇਹ ਦਾਵਾ ਕਰੇ ਵੀ ਅਹੀਂ ਆਪਣੇ ਧਰਮ ਦੀਆਂ ਫਿਲਮਾਂ ਬਣਾ ਰਹੇ ਆ ਠੀਕ ਆ ਔਰ ਸਮਾਜਿਕ ਮੁੱਦਿਆਂ ਤੇ ਲੋਕ ਬਣਾਉਂਦੇ ਨੇ ਇਹ ਵੀ ਸਮਾਜਿਕ ਮੁੱਦਿਆਂ ਤੇ ਬਣਾ ਸਕਦੇ ਨੇ ਪਰ ਬਾਕੀ ਜਿਹੜਾ ਜੋ ਕੁਝ ਵੀ ਆ ਅਗਲੀਆਂ ਇਕਤਰਤਾਵਾਂ ਦੇ ਵਿੱਚ ਆਪਾਂ ਇੱਥੇ ਕੋਈ ਨਾ ਕੋਈ ਠੋਸ ਫੈਸਲਾ ਜਿਹੜਾ ਲੈ ਲਾਂਗੇ ਬਾਕੀ ਉਹਨਾਂ ਚਿਰ ਤੱਕ ਜਿਹੜੇ ਪਹਿਲਾਂ ਹੀ ਕੌਮ ਨੇ ਮਤੇ ਕੀਤੇ ਹੋਏ ਆ ਉਹਦੇ ਤੋਂ ਬਾਅਦ ਕਿਸੇ ਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਅੱਜ ਤੱਕ ਸਿੱਖੀ ਕਿਵੇਂ ਫੈਲੀ ਆ ਇਹ ਫਿਲਮਾਂ ਦੇ ਰਾਹੀਂ ਫੈਲੀ ਆ ਕਿਰਦਾਰਾਂ ਦੇ ਰਾਹੀਂ ਫੈਲੀ ਆ ਸਿੱਖੀ ਕਿਰਦਾਰਾਂ ਹੀ ਫੈਲਦੀ ਆ ਇੱਕ ਸਿੱਖ ਦਾ ਜਦੋਂ ਕਿਰਦਾਰ ਸੋਹਣਾ ਦਾ ਵਧੀਆ ਹੁੰਦਾ ਉਹ ਸਮਾਜ ਵਿੱਚ ਵਿਚਰਦਾ ਵਾ ਤੇ ਸਾਰੇ ਕਹਿੰਦੇ ਵੀ ਐਵੇਂ ਦੇ ਹੋਣੇ ਚਾਹੀਦੇ ਆ ਜਿੱਦਣ ਭਗਤਪੂਰਨ ਸਿੰਘ ਪਹਿਲਾ ਸਿੱਖ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਿੱਖ ਕਿਵੇਂ ਬਣਿਆ ਫਿਲਮ ਵੇਖੀ ਉਹਨੇ ਨਹੀਂ ਉਹ ਲੁਧਿਆਣੇ ਤੋਂ ਪੜ੍ਹ ਕੇ ਆਉਂਦੇ ਸੀ ਪਹਿਲਾਂ ਇੱਕ ਹੋਰ ਸਥਾਨ ਦੇ ਉੱਤੇ ਗਿਆ ਉੱਥੇ ਉਹ ਸੇਵਾ ਕਰਦੇ ਸੀ ਪਰ ਉੱਥੇ ਉਹਨਾਂ ਦੀ ਸੇਵਾ ਤੋਂ ਬਾਅਦ ਉਹਨਾਂ ਨੂੰ ਭੁੱਖ ਲੱਗੀ ਉਹਨਾਂ ਨੂੰ ਪ੍ਰਸ਼ਾਦੀ ਦੀ ਮੰਗ ਕੀਤੀ ਨਹੀਂ ਮਿਲੀ ਪਰ ਉਹ ਜਦੋਂ ਗੁਰਦੁਆਰਾ ਸਾਹਿਬ ਆਏ ਰੇਰੂ ਸਾਹਿਬ ਇੱਥੇ ਕੀਰਤਨ ਪਹਿਲਾਂ ਸੁਣਿਆ ਪ੍ਰਸ਼ਾਦ ਇੱਕੋ ਜਿਹਾ ਵਰਤਿਆ ਫਿਰ ਉੱਥੇ ਹੋਇਆ ਵੀ ਜਿਨne ਭਾਈ ਰਹਿਣਾ ਮਾਨ ਨੂੰ ਬਿਸਤਰਾ ਮਿਲੋ ਜਿਨne ਪ੍ਰਸ਼ਾਦਾ ਛਕਣਾ ਜਦੋਂ ਉਹਨਾਂ ਨੇ ਸਾਰਾ ਕੁਝ ਵੇਖਿਆ ਸਿੱਖੀ ਨੂੰ ਦੇਖਿਆ ਜਦੋਂ ਗੁਰਦੁਆਰੇ ਤੇ ਪ੍ਰੋਫੈਸਰ ਪੂਰਨ ਸਿੰਘ ਸਿੱਖ ਬਣ ਗਏ ਸਿੱਖੀ ਕਦੀ ਵੀ ਫਿਲਮਾਂ ਰਾਹੀਂ ਨਹੀਂ ਫੈਲੀ ਹੈ ਸਿੱਖੀ ਫੈਲੀ ਆ ਕਿਰਦਾਰਾਂ ਰਾਹੀਂ ਸਾਡੇ ਵਿਹਾਰ ਰਾਹੀਂ ਜਾਂ ਸਾਖੀਆਂ ਦੇ ਰਾਹੀਂ ਇਹ ਇੱਕ ਨਵਾਂ ਬਿਰਤਾਂਤ ਹੈ ਮੈਂ ਪਿਛਲੇ ਲੰਮੇ ਸਮੇਂ ਤੋਂ ਘੜਿਆ ਜਾ ਰਿਹਾ ਜੀ ਸਿੱਖੀ ਵਧਾਉਣ ਦੇ ਲਈ ਫਿਲਮਾਂ ਸਾਡੇ ਸਿੱਖਾਂ ਨੇ ਇਡੀਆਂ ਸ਼ਹਾਦਤਾਂ ਦਿੱਤੀਆਂ ਬੰਦ-ਬੰਦ ਕਟਾਇ ਕੋਪਰੀਆਂ ਲਵਾਈਆਂ ਉਦੋਂ ਕੋਈ ਫਿਲਮਾਂ ਦਾ ਦੌਰ ਹੀ ਇਹ ਬਿਰਤਾਂਤ ਹੀ ਝੂਠਾ ਵਾ ਸਿੱਖੀ ਫੈਲੋਗੀ ਕਿਰਦਾਰ ਰਾਈ ਵਿਹਾਰ ਰਾਈ ਪ੍ਰਚਾਰ ਰਾਈ ਤੇ ਸਾਖੀਆਂ ਰਾਈ ਦੇਖੋ ਪਾਣੀ ਪੰਜਾਬ ਦਾ ਨਾਮ ਪੰਜ ਆਬ ਉਹ ਪੰਜ ਪਾਣੀਆਂ ਦੇ ਨਾਮ ਤੇ ਹੀ ਪੰਜਾਬ ਦਾ ਨਾਮ ਸਾਡੇ ਅੱਧੇ ਤੇ ਪਹਿਲਾਂ ਹੀ ਇਲਾਕਾ ਵੀ ਸਾਡਾ ਰਹਿ ਗਿਆ ਤੇ ਦਰਿਆ ਵੀ ਸਾਡੇ ਰਹਿ ਗਏ ਉਹਦੇ ਤੋਂ ਬਾਅਦ ਕੁਦਰਤੀ ਰੱਬ ਦੀ ਇਹ ਨਿਆਮਤ ਆ ਔਰ ਇਹ ਰੱਬ ਦੀ ਨਿਆਮਤ ਆ ਕਿ ਇੱਥੇ ਦਰਿਆ ਜਿਹੜੇ ਆ ਉਹਨਾਂ ਦਾ ਵਹਨ ਪੰਜਾਬ ਦੇ ਵਿੱਚ ਆ ਜਦੋਂ ਕੋਈ ਆਫਤ ਆਉਂਦੀ ਆ ਜਦੋਂ ਹੜ੍ਹ ਆਉਂਦੇ ਆ ਤੇ ਪੰਜਾਬ ਦੇ ਵਿੱਚ ਉਹਦਾ ਨੁਕਸਾਨ ਹੁੰਦਾ ਕਈ ਵਾਰੀ ਮੈਂ ਲੰਘਦੇ ਆਉਂਦਿਆਂ ਵੀ ਨਹਿਰਾਂ ਦੇ ਵਿੱਚ ਵੇਖਿਆ ਵਾ ਜਾਂ ਦਰਿਆਵਾਂ 'ਚ ਵੇਖਿਆ ਵਾ ਭਈ ਜਦੋਂ ਤੇ ਵਰਖਾ ਮੀਂਹ ਆਉਂਦੇ ਆ ਉਦੋਂ ਦਰਿਆ ਭਰ ਜਾਂਦੇ ਆ ਸਾਡੇ ਅੱਗੇ ਪਿਛੇ ਉਹਨਾਂ ਦਾ ਨੱਕ ਜਿਹੜਾ ਉਹ ਕਿੱਥੇ ਘੁੱਟਿਆ ਹੁੰਦਾ ਤੁਹਾਨੂੰ ਹੀ ਸਾਰਿਆਂ ਨੂੰ ਪਤਾ ਅੱਜ ਇਹਦੇ ਪੰਜਾਬ ਨੂੰ ਉਹਨਾਂ ਪਾਣੀ ਆਪ ਨੂੰ ਨਹੀਂ ਮਿਲ ਰਿਹਾ ਜਿਹਦੇ ਨਾਲ ਉਹ ਆਪਣੀਆਂ ਫਸਲਾਂ ਦੀ ਚੰਗੀ ਤਰ੍ਹਾਂ ਸਿੰਚਾਈ ਕਰ ਸਕੇ ਸਾਡੇ ਪੈੜੀਆਂ ਖੇਤਾਂ ਨੂੰ ਪਾਣੀ ਮਿਲ ਸਕੇ ਔਰ ਇਹਦੇ ਵਿੱਚੋਂ ਵੀ ਕੋਈ ਹੁਣ ਇਹ ਜਿਵੇਂ ਹੋ ਰਿਹਾ ਵਾ ਵੀ ਇਹਦੇ ਵਿੱਚੋਂ ਵੀ ਅਸੀਂ ਪਾਣੀ ਖੋਲ ਗਏ ਤੇ ਕੀ ਪੰਜਾਬ ਦੇ ਲੋਕਾਂ ਨੂੰ ਰਿਜਕ ਦੀ ਲੋੜ ਨਹੀਂ ਕੀ ਪੰਜਾਬ ਦੇ ਲੋਕਾਂ ਨੂੰ ਅਨਾਜ ਦੀ ਲੋੜ ਨਹੀਂ ਪੰਜਾਬ ਦੀ ਜ਼ਮੀਨ ਬੰਜਰ ਕਰਕੇ ਕਿਸੇ ਨੂੰ ਕੀ ਮਿਲੂਗਾ ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਆ ਜਿਹੜਾ ਇੰਟਰਨੈਸ਼ਨਲ ਇੱਕ ਰਿਪੀਰੀਅਨ ਲਾਅ ਬਣਿਆ ਆ ਕਾਨੂੰਨ ਬਣਿਆ ਆ ਕਿ ਜਿੱਥੇ ਦਰਿਆ ਵਗਦੇ ਆ ਪਹਿਲਾਂ ਉਹਦਾ ਹੱਕ ਆ ਉਹਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਵਾਲੇ ਤੇ ਸੋਚ ਰਿਆ ਸੀ ਭਈ ਅੱਗੇ ਵਾਧੂ ਪਾਣੀ ਜਾ ਰਿਹਾ ਹੁਣ ਹੋਰ ਕੋਨਾ ਚਾਹੁੰਦੇ ਆ ਇਹਦੇ ਨਾਲ ਦੱਸੋ ਜਦੋਂ ਹਰੀ ਕ੍ਰਾਂਤੀ ਇੱਥੇ ਪੰਜਾਬ 'ਚ ਲਿਆਂਦੀ ਸੀ ਉਹ ਲੋੜ ਕੇ ਦੀ ਸੀ ਲੋੜ ਦੇਸ਼ ਦੀ ਸੀ ਪਰ ਪੰਜਾਬ ਨੇ ਉਹ ਸਾਰਾ ਕੁਝ ਕੀਤਾ ਢਿੱਡ ਭਰਿਆ ਅੱਜ ਉਸੇ ਪੰਜਾਬ ਨੂੰ ਬੰਜਰ ਨਹੀਂ ਕਰਨਾ ਚਾਹੀਦਾ ਆਪਾਂ ਸਾਰੇ ਤੁਸੀਂ ਅਸੀਂ ਪੰਜਾਬ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵਸਦੇ ਆ ਉਹਨਾਂ ਸਾਰਿਆਂ ਦੀ ਇਹ ਧਰਤੀ ਆ ਇਹਨੂੰ ਖੁਸ਼ਹਾਲ ਰੱਖਣ ਦੇ ਲਈ ਅੱਜ ਪੰਜਾਬ ਨੂੰ ਪਾਣੀਆਂ ਦੀ ਲੋੜ ਆ ਸਕੋ ਅਸੀਂ ਤਾਂ ਕਹਿੰਦੇ ਹੋਰ ਵੱਧ ਪਾਣੀ ਮਿਲਣਾ ਚਾਹੀਦਾ ਹੈ ਬਾਕੀ ਤੁਸੀਂ ਸਵੇਰੇ ਵੀ ਪੁੱਛਿਆ ਸੀ ਸਿਆਣੀ ਸਾਹਿਬ ਨੇ ਆਖਿਆ ਕਿ ਭਾਈ ਕਨਈਆ ਜੀ ਜਿਹੜੇ ਉਹ ਤੇ ਦੁਸ਼ਮਣ ਨੂੰ ਵੀ ਪਾਣੀ ਦਿੰਦੇ ਆ ਪਹਿਲੀ ਗੱਲ ਤੇ ਅਸੀਂ ਕਿਸੇ ਨੂੰ ਦੁਸ਼ਮਣ ਮੰਨਦੇ ਹੀ ਨਹੀਂ ਪਰ ਉਹ ਪੀਣ ਵਾਲਾ ਪਾਣੀ ਦਿੰਦੇ ਤੇ ਜਿੰਨਾ ਪਾਣੀ ਦਿੱਤਾ ਜਾ ਰਿਹਾ ਨਾ ਇਹਨਾਂ ਨੂੰ ਉਹਦੇ ਨਾਲ ਭਾਵੇਂ ਸਾਰੇ ਮੁਲਕ ਨੂੰ ਪਾਣੀ ਪਿਆਲਣ ਤਾਂ ਨਹੀਂ ਮੁੱਕਦਾ ਹੁਣ ਗੱਲ ਤੇ ਆ ਵੀ ਜਿਹੜਾ ਸਿੰਚਾਈ ਦਾ ਪਾਣੀ ਆ ਉਹ ਸਾਡੇ ਕੋਲ ਪਹਿਲਾਂ ਹੀ ਅੱਧਰ ਪੰਜਾਬ ਵਾਲੇ ਪਾਸੇ ਘਾਟ ਆ ਠੀਕ ਆ ਕਿ ਸਾਡਾ ਸਰਬ ਸਾਂਝੀ ਵਾਲਤਾ ਦਾ ਸਿਧਾਂਤ ਆ ਪਰ ਪੰਜਾਬ ਵੀ ਸਾਰੇ ਸੰਸਾਰ ਦਾ ਜਾਂ ਦੇਸ਼ ਦਾ ਭਲਾ ਤਾਂ ਹੀ ਕਰੂਗਾ ਨਾ ਜੇ ਉਹਦੇ ਆਪਣੇ ਘਰ ਦੇ ਵਿੱਚ ਅਨਾਜ ਹੋਊਗਾ। ਦੇਸ਼ ਖੁਸ਼ਹਾਲ ਹੋਵੇ ਇਹਦੇ ਤੋਂ ਪਹਿਲਾਂ ਇਹ ਜ਼ਰੂਰੀ ਆ ਕਿ ਸਾਡਾ ਪੰਜਾਬ ਵੀ ਖੁਸ਼ਹਾਲ ਹੋਵੇ। ਇਹਦੀਆਂ ਜ਼ਮੀਨਾਂ ਬੰਜਰ ਨਹੀਂ ਹੋਣੀਆਂ ਚਾਹੀਆਂ।